ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਬਾਰੇ, ਜੋ ਹਰ ਸਾਲ ਸਾਡੇ ਸਾਹਮਣੇ ਆ ਜਾਂਦੀ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਬਾੜਾਂ ਦੀ। ਸਵਾਲ ਇਹ ਹੈ ਕਿ ਆਖਿਰ ਇਹ ਬਾੜ ਹਰ ਸਾਲ ਪੰਜਾਬ 'ਚ ਕਿਉਂ ਆਉਂਦੀਆਂ ਹਨ? ਸਭ ਤੋਂ ਵੱਡੀ ਵਜ੍ਹਾ ਹੈ ਮੌਨਸੂਨ। ਜੁਲਾਈ ਤੋਂ ਸਤੰਬਰ ਤੱਕ ਪੰਜਾਬ ਤੇ ਉੱਤਰ ਭਾਰਤ ਵਿੱਚ ਭਾਰੀ ਬਾਰਿਸ਼ ਹੁੰਦੀ ਹੈ। ਕਈ ਵਾਰ ਹਿਮਾਚਲ ਤੇ ਜੰਮੂ ਕਸ਼ਮੀਰ ਵਿੱਚ ਕਲਾਊਡ ਬਰਸਟ ਹੋ ਜਾਂਦਾ ਹੈ। ਇਸ ਨਾਲ ਅਚਾਨਕ ਦਰਿਆਵਾਂ ਵਿੱਚ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ। ਪੰਜਾਬ ਵਿੱਚ ਸੁਤਲਜ, ਬਿਆਸ, ਰਾਵੀ ਤੇ ਘੱਗਰ ਵਰਗੇ ਦਰਿਆ ਹਨ। ਜਦੋਂ ਬਾਰਿਸ਼ ਬਹੁਤ ਹੋ ਜਾਂਦੀ ਹੈ ਤਾਂ ਇਹ ਦਰਿਆ ਆਪਣੀ ਹੱਦ ਤੋਂ ਵੱਧ ਕੇ ਪਿੰਡਾਂ ਤੇ ਖੇਤਾਂ ਵਿੱਚ ਵਹਿ ਜਾਂਦੇ ਹਨ। ਦੂਜੀ ਗੱਲ, ਜਿਵੇਂ ਭਾਖੜਾ, ਪੌਂਗ ਤੇ ਰਣਜੀਤ ਸਾਗਰ ਬੰਨ੍ਹ, ਜਦੋਂ ਇਹ ਭਰ ਜਾਂਦੇ ਹਨ ਤਾਂ ਪਾਣੀ ਛੱਡਣਾ ਪੈਂਦਾ ਹੈ। ਇਹ ਵੀ ਕਈ ਵਾਰ ਬਾੜ੍ਹ ਦਾ ਕਾਰਨ ਬਣਦਾ ਹੈ। ਤੀਜੀ ਵਜ੍ਹਾ ਹੈ ਸਾਡਾ ਕਮਜ਼ੋਰ ਡਰੇਨੇਜ ਸਿਸਟਮ। ਜੋ ਕੁਦਰਤੀ ਨੱਲੇ ਤੇ ਚੋਏ ਸਨ, ਉਹਨਾਂ ਨੂੰ ਅੱਜ ਇਮਾਰਤਾਂ ਨਾਲ ਰੋਕ ਦਿੱਤਾ ਗਿਆ ਹੈ। ਪਿੰਡ ਤੇ ਫਸਲਾਂ ਫਲੱਡ ਪਲੇਨਸ 'ਚ ਵਸ ਗਈਆਂ ਨੇ। ਨਤੀਜਾ, ਜਦੋਂ ਪਾਣੀ ਵੱਧਦਾ ਹੈ ਤਾਂ ਬਾਹਰ ਨਿਕਲਣ ਲਈ ਰਾਹ ਨਹੀਂ ਮਿਲਦਾ। ਹਿਮਾਲਿਆ ਦੀ ਟਿੱਲਾਂ ਵਿੱਚ ਜੰਗਲ ਘੱਟ ਹੋ ਰਹੇ ਨੇ। ਜਦੋਂ ਦਰਖਤ ਨਹੀਂ ਰਹਿੰਦੇ ਤਾਂ ਬਾਰਿਸ਼ ਦਾ ਪਾਣੀ ਮਿੱਟੀ ਵਿੱਚ ਸਮਾਉਣ ਦੀ ਬਜਾਏ ਸਿੱਧਾ ਦਰਿਆਵਾਂ ਵਿੱਚ ਵਹਿ ਜਾਂਦਾ ਹੈ। ਇਸ ਦੇ ਨਾਲ-ਨਾਲ ਮੌਸਮੀ ਤਬਦੀਲੀ ਯਾਨੀ ਕਲਾਈਮੇਟ ਚੇਂਜ ਨੇ ਮੌਨਸੂਨ ਨੂੰ ਬਹੁਤ ਅਣਪੇਖਿਆ ਬਣਾ ਦਿੱਤਾ ਹੈ। ਕਦੇ ਬਿਲਕੁਲ ਘੱਟ ਬਾਰਿਸ਼ ਤੇ ਕਦੇ ਬਹੁਤ ਜ਼ਿਆਦਾ ਬਾਰਿਸ਼। ਹਰ ਸਾਲ ਲੱਖਾਂ ਏਕੜ ਖੇਤ ਡੁੱਬ ਜਾਂਦੇ ਹਨ। ਕਿਸਾਨਾਂ ਦੀ ਮਿਹਨਤ ਇੱਕ ਪਲ 'ਚ ਬਰਬਾਦ ਹੋ ਜਾਂਦੀ ਹੈ। ਸੈਂਕੜੇ ਘਰ, ਸਕੂਲ ਤੇ ਸੜਕਾਂ ਖਰਾਬ ਹੋ ਜਾਂਦੀਆਂ ਹਨ। ਲੋਕਾਂ ਨੂੰ ਆਪਣੀ ਧਰਤੀ ਛੱਡ ਕੇ ਕਿਤੇ ਹੋਰ ਸ਼ਰਨ ਲੈਣੀ ਪੈਂਦੀ ਹੈ। ਬਿਮਾਰੀਆਂ ਤੇ ਮਲੇਰੀਆ ਵਰਗੀਆਂ ਸਮੱਸਿਆਵਾਂ ਵੀ ਫੈਲਦੀਆਂ ਹਨ। ਸਭ ਤੋਂ ਵੱਡਾ ਸਵਾਲ ਹੈ, ਜਦੋਂ ਸਾਨੂੰ ਪਤਾ ਹੈ ਕਿ ਇਹ ਬਾੜ ਹਰ ਸਾਲ ਆਉਂਦੀ ਹੈ, ਤਾਂ ਫਿਰ ਹੱਲ ਕਿਉਂ ਨਹੀਂ ਲੱਭਿਆ ਜਾਂਦਾ? ਸੱਚ ਤਾਂ ਇਹ ਹੈ ਕਿ ਸਿਰਫ ਟੈਂਪਰੇਰੀ ਅਰੇਂਜਮੈਂਟਸ ਕੀਤੇ ਜਾਂਦੇ ਹਨ, ਰਾਹਤ ਕੈਂਪ, ਰਾਸ਼ਨ ਵੰਡਣਾ, ਪੰਪ ਲਗਾਉਣਾ, ਪਰ ਲੌਂਗ ਟਰਮ ਹੱਲ, ਜਿਵੇਂ ਕਿ ਮਜ਼ਬੂਤ ਡਰੇਨੇਜ ਸਿਸਟਮ, ਦਰਿਆ ਦੇ ਕਿਨਾਰੇ ਬੰਨਾਂ ਦੀ ਮੁਰੰਮਤ ਤੇ ਪਹਾੜੀ ਇਲਾਕਿਆਂ ਵਿੱਚ ਵਣੀਕਰਨ, ਇਹਨਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ। ਹਾਲਾਂਕਿ ਇਹ ਸਮੱਸਿਆ ਗੰਭੀਰ ਹੈ, ਪਰ ਇਸ ਦਾ ਹੱਲ ਵੀ ਹੈ। ਜੇ ਸਰਕਾਰ ਤੇ ਲੋਕ ਮਿਲ ਕੇ ਲੰਬੀ ਯੋਜਨਾ ਬਣਾਉਣ ਤਾਂ ਪੰਜਾਬ ਨੂੰ ਹਰ ਸਾਲ ਇਹ ਦੁੱਖ ਸਹਿਣ ਦੀ ਲੋੜ ਨਹੀਂ ਪਵੇਗੀ। ਆਖਿਰ 'ਚ ਬਾੜਾਂ ਦੇ ਸਮੇਂ ਲੋਕ ਇੱਕ ਦੂਜੇ ਦੀ ਮਦਦ ਕਰਦੇ ਹਨ। ਸੇਵਾ ਭਾਵਨਾ ਹੀ ਪੰਜਾਬ ਦੀ ਸਭ ਤੋਂ ਵੱਡੀ ਤਾਕਤ ਹੈ।